Waheguru ji ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ। ਪਿਆਰੀ ਸਾਧ ਸੰਗਤ ਜੀ, ਜਦੋਂ ਵੀ ਸਾਡਾ ਮਨ ਉਦਾਸ ਹੋਵੇ ਨਾ, ਤਾਂ ਪਾਠ ਕਰਿਆ ਕਰੋ। ਮੰਨਿਆ ਕਿ ਮਨ ਉਦਾਸ ਹੈ, ਦਿਲ ਵਿੱਚ ਦੁੱਖ ਹੈ, ਸਾਨੂੰ ਕੋਈ ਤਕਲੀਫ ਹੈ, ਉਹਦਾ ਹੱਲ ਤੇ ਉਹਦਾ ਨਿਵਾਰਨ ਸਿਰਫ ਵਾਹਿਗੁਰੂ ਕੋਲ ਹੈ। ਤੁਸੀਂ ਕਿਸੇ ਵੀ ਰੂਪ ਵਿੱਚ ਵਾਹਿਗੁਰੂ ਨੂੰ ਮੰਨਦੇ ਹੋ ਨਾ, ਕਈਆਂ ਲੋਕਾਂ ਦੇ ਕਈ ਧਰਮ ਦੇ ਕਈ ਲੋਕ ਆਪਣੇ ਆਪਣੇ ਇਸ਼ਟ ਮੰਨਦੇ ਹਨ। ਜਦੋਂ ਵੀ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ ਨਾ, ਤਾਂ ਸੱਚੇ ਮਨ ਨਾਲ ਇਹ ਕਿਹਾ ਕਰੋ ਕਿ ਵਾਹਿਗੁਰੂ ਤੇਰਾ ਸ਼ੁਕਰ ਹੈ ਸਾਨੂੰ ਰਾਤ ਨੂੰ ਸੁੱਤਿਆਂ ਨੂੰ ਸਵੇਰੇ ਜਗਾਉਣ ਲਈ, ਸਾਡੇ 'ਚ ਇੰਨਾ ਉੱਦਮ ਪੈਦਾ ਕਰਨ ਲਈ ਕਿ ਵਾਹਿਗੁਰੂ ਅਸੀਂ ਗੁਰਦੁਆਰਾ ਸਾਹਿਬ ਪਹੁੰਚੀਏ। ਨਹੀਂ ਤਾਂ ਕਈ ਬਦਕਿਸਮਤੇ ਸੁੱਤੇ ਹੀ ਰਹਿ ਜਾਂਦੇ ਨੇ। ਬਾਬਾ ਜੀ ਭੋਗ ਵੀ ਪਾ ਕੇ ਘਰਾਂ ਨੂੰ ਚਲੇ ਜਾਂਦੇ ਨੇ ਅਤੇ ਕਈ ਹਜੇ ਤੱਕ ਅੱਖਾਂ ਮਲਦੇ ਹੀ ਉੱਠਦੇ ਨੇ। ਅਤੇ ਕਹਿੰਦੇ ਆ ਨਾ ਕਿ ਬਦਕਿਸਮਤੀ ਬਦਕਿਸਮਤੀ ਉਹ ਹੈ ਕਿ ਸਵੇਰੇ ਗੁਰਦੁਆਰਾ ਸਾਹਿਬ ਨਾ ਜਾਣਾ। ਬਦਕਿਸਮਤੀ ਇਹ ਹੈ ਕਿ ਅਸੀਂ ਪਾਠ ਨਹੀਂ ਕੀਤਾ। ਬਦਕਿਸਮਤੀ ਇਹ ਹੈ ਕਿ ਘਰ ਦੀ ਕੰਧ ਦੇ ਨਾਲ ਗੁਰਦੁਆਰਾ ਹੋਣ ਦੇ ਬਾਵਜੂਦ ਵੀ ਅਸੀਂ ਗੁਰਦੁਆਰਾ ਸਾਹਿਬ ਨਹੀਂ ਜਾਂਦੇ। ਕਈਆਂ ਨੂੰ ਸਮਝਦੇ ਸਮਝਦੇ ਇਹ ਗੱਲ ਬਹੁਤ ਹੀ ਚਿਰ ਲੱਗ ਗਿਆ ਅਤੇ ਕਈਆਂ ਨੂੰ ਸਮਝ ਵੀ ਨਾ ਲੱਗੀ ਅਤੇ ਕਈਆਂ ਨੂੰ ਲੱਗੀ ਵੀ ਅਤੇ ਉਦੋਂ ਜਦੋਂ ਪੈਰ ਕਬਰਾਂ ਵੱਲ। ਖਾਲਸਾ ਜੀ, ਇਹ ਅੱਜ ਦੀ ਸੱਚਾਈ ਹੈ। ਜਦੋਂ ਵੀ ਸਾਨੂੰ ਕੋਈ ਦੁੱਖ ਆਉਂਦਾ ਹੈ ਨਾ, ਜਦੋਂ ਵੀ ਸਾਨੂੰ ਲੱਗੇ ਕਿ ਸਾਨੂੰ ਬਹੁਤ ਦੁੱਖ ਹੈ, ਖਾਲਸਾ ਜੀ ਪਾਠ ਕਰਿਆ ਕਰੋ, ਚੁਪਹਿਰਾ ਸਾਹਿਬ ਕਰਿਆ ਕਰੋ। ਧੰਨ ਧੰਨ ਬਾਬਾ ਦੀਪ ਸਿੰਘ ਜੀ ਬੜੇ ਦਿਆਲੂ ਨੇ, ਉਹ ਆਪਣੇ ਸਿੱਖ ਨੂੰ ਕਦੇ ਵੀ ਦੁੱਖ ਨਹੀਂ ਪਹੁੰਚਣ ਦੇਣਗੇ। ਜੇ ਦੁੱਖ ਆਵੇਗਾ ਵੀ, ਉਹ ਵੀ ਸੁੱਖ ਦਾ ਹੀ ਆਵੇਗਾ। ਅਤੇ ਅੱਜ ਦੀ ਜੋ ਕਥਾ ਹੈ ਨਾ, ਇਹ ਅੱਜ ਅਸੀਂ ਤੁਹਾਡੇ ਨਾਲ ਬਿਆਨ ਕਰਦੇ ਹਾਂ। ਇਹ ਕਥਾ ਇੱਕ ਭੈਣ ਨੇ ਸਾਨੂੰ ਸੁਣਾਉਣਾ ਕੀਤੀ ਹੈ। ਅਤੇ ਜਦੋਂ ਕਹਿੰਦੀ ਕਿ ਜਦੋਂ ਵੀ ਮਤਲਬ ਕਹਿੰਦੇ ਸਾਡੇ ਨਾ ਘਰ ਦੇ ਨਾਲ ਥੋੜ੍ਹੀ ਕੁ ਘਰ ਛੱਡ ਕੇ ਗੁਰਦੁਆਰਾ ਸਾਹਿਬ ਸੀ। ਕਹਿੰਦੇ ਮੈਨੂੰ ਇੰਨਾ ਗਿਆਨ ਨਹੀਂ ਸੀ ਗੁਰਦੁਆਰਾ ਸਾਹਿਬ ਜਾਣ ਦਾ, ਹੈ ਤਾਂ ਅਸੀਂ ਪੰਜਾਬੀ ਹੀ ਸੀ, ਕਦੇ ਹੋਇਆ ਅਤੇ ਸ਼ੌਂਕ ਨਾਲ ਗੁਰਦੁਆਰਾ ਸਾਹਿਬ ਚਲੇ ਗਏ, ਪਰ ਇਹ ਨਹੀਂ ਕਿ ਰੂਟੀਨ ਬਣਾਈ। ਸ਼ੌਂਕ ਨਾਲ ਕੀ ਗੁਰਦੁਆਰਾ ਸਾਹਿਬ ਜਾਣਾ, ਆਪਣੇ ਦੁੱਖਾਂ ਨੂੰ ਮਿਟਾਉਣ ਲਈ ਜਾਂਦੇ ਨੇ ਗੁਰਦੁਆਰਾ ਸਾਹਿਬ। ਕੋਈ ਇਹ ਨਹੀਂ ਕਹਿਣ ਜਾਂਦਾ ਕਿ ਵਾਹਿਗੁਰੂ ਸ਼ੁਕਰ ਹੈ ਤੂੰ ਜ਼ਿੰਦਗੀ ਦਿੱਤੀ ਹੈ, ਅਸੀਂ ਗੁਰਦੁਆਰਾ ਸਾਹਿਬ ਆਏ ਹਾਂ, ਅਸੀਂ ਤੇਰੇ ਦਰਸ਼ਨ ਦੀਦਾਰੇ ਲਈ ਆਏ ਹਾਂ, ਅਸੀਂ ਤੇਰਾ ਸ਼ੁਕਰਾਨਾ ਕਰਨ ਲਈ ਆਏ ਹਾਂ। ਨਹੀਂ, ਵਾਹਿਗੁਰੂ ਜੀ ਆਹ ਕਰ ਦਿਉ, ਵਾਹਿਗੁਰੂ ਜੀ ਘਰ 'ਚ ਖੁਸ਼ੀਆਂ ਦੇ ਦਿਉ, ਕੁਝ ਮੰਗਣ ਹੀ ਜਾਂਦੇ ਹਾਂ। ਸਾਡੇ ਨਾਲੋਂ ਵੱਡਾ ਮੰਗਤਾ ਕੌਣ ਹੈ? ਕੋਈ ਵੀ ਨਹੀਂ। ਅਸੀਂ ਖੁਦ ਮੰਗਤੇ ਹਾਂ, ਸਾਡੇ ਨਾਲੋਂ ਵੱਡਾ ਮੰਗਤਾ ਕੋਈ ਵੀ ਨਹੀਂ ਹੈ। ਅਤੇ ਬੰਦਾ ਜਦੋਂ ਅਸੀਂ ਮੰਗਤੇ ਬਣ ਕੇ ਗੁਰੂ ਕੋਲ ਜਾਂਦੇ ਹਾਂ ਨਾ, ਤਾਂ ਗੁਰੂ ਸਾਡੀ ਬਹੁਤ ਜਲਦੀ ਸੁਣਦਾ ਹੈ।
ਉਹ ਭੈਣ ਨੇ ਦੱਸਿਆ ਕਿ ਗੁਰਦੁਆਰਾ ਸਾਡੇ ਘਰ ਦੇ ਕੋਲ ਸੀ, ਪਰ ਕਹਿੰਦੇ ਮੈਨੂੰ ਇੰਨਾ ਗਿਆਨ ਨਹੀਂ ਸੀ। ਉਮਰ ਵੀ ਮੇਰੀ ਸੀ, ਮੈਂ ਹੈ ਵੀ ਕਹਿੰਦੇ ਤੀਹ ਸਾਲ ਦੀ ਸੀ, ਪਰ ਕਦੇ ਪਾਠ ਵਿੱਚ ਕਦੇ ਧਿਆਨ ਹੀ ਨਹੀਂ ਦਿੱਤਾ। ਕਦੇ ਕਦੇ ਹੀ ਅਸੀਂ ਪਾਠ ਕਰ ਲਈਦਾ ਸੀ, ਉਹ ਵੀ ਇਸ ਤਰ੍ਹਾਂ ਸਮਝ ਲਓ ਵੀ ਬਸ ਇਹ ਨਹੀਂ ਸੀਗਾ ਵੀ ਖੁਸ਼ੀ ਨਾਲ ਪਾਠ ਕਰਨਾ ਹੈ ਜਾਂ ਕੋਈ ਦੁੱਖ ਮਿਟਾਉਣ ਲਈ ਪਾਠ ਕਰਨਾ ਹੈ। ਸਿਰਫ ਇੱਦਾਂ ਹੀ ਹੈ ਕਿ ਅਸੀਂ ਬਸ ਪਾਠ ਕੀਤਾ। ਇੱਕ ਫਰਜ਼ ਅਦਾ ਕਰਨਾ ਅਤੇ ਇੱਕ ਸ਼ੌਂਕ ਨਾਲ ਕਰਨਾ, ਇੱਕ ਰੀਝ ਅਤੇ ਪਿਆਰ ਨਾਲ ਕਰਨਾ, ਇੱਕ ਪਰਮਾਤਮਾ ਨੂੰ ਮਿਲਣ ਲਈ ਕਰਨਾ, ਇਹ ਬਹੁਤ ਫਰਕ ਹੈ ਖਾਲਸਾ ਜੀ। ਕਹਿੰਦੇ ਕਿ ਉਹਨਾਂ ਦੇ ਨਾ ਮਾਤਾ ਜੀ ਬਹੁਤ ਬਿਮਾਰ ਹੋ ਗਏ। ਕਹਿੰਦੇ ਕਿ ਜਦੋਂ ਉਹਨਾਂ ਦੇ ਮਾਤਾ ਜੀ ਬਿਮਾਰ ਹੋ ਗਏ ਨਾ, ਕਹਿੰਦੇ ਕਿ ਅਸੀਂ ਮੈਂ ਨਾ ਮਤਲਬ ਗੁਰਦੁਆਰਾ ਸਾਹਿਬ ਗਈ ਅਤੇ ਅਰਦਾਸ ਕੀਤੀ ਕਿ Waheguru ਮੇਰੀ ਮੰਮੀ ਨੂੰ ਠੀਕ ਕਰ ਦੇ। ਕਹਿੰਦੇ ਹੋਸਪਿਟਲ ਦੇ ਵਿੱਚ ਬਹੁਤ ਜਨਤਾ ਹੁੰਦੀ ਹੈ, ਆਈ ਸੀ ਯੂ ਦੇ ਬਾਹਰ ਦੇਖੋ ਲੋਕਾਂ ਦੀ ਭੀੜ ਲੱਗੀ ਹੁੰਦੀ ਹੈ, ਅੱਖਾਂ 'ਚ ਹੰਝੂ ਹੁੰਦੇ ਹਨ ਅਤੇ ਹਾਏ ਠੀਕ ਹੋ ਜੇ, ਹਾਏ ਠੀਕ ਹੋ ਜੇ। ਇਹ ਕਹਿਣ ਦਾ ਕੋਈ ਮਤਲਬ ਨਹੀਂ, ਇਹਦੇ ਨਾਲ ਦੁੱਖ ਵੱਧਦੇ ਨਹੀਂ। ਜੇ ਕਿਸੇ ਦਾ ਆਪਰੇਸ਼ਨ ਚੱਲ ਰਿਹਾ ਹੈ, ਜੇ ਕੋਈ ਘਾਤਕ ਬਿਮਾਰੀ ਹੈ, ਹੋਸਪਿਟਲ ਦੇ ਵਿੱਚ ਜਦੋਂ ਤੁਸੀਂ ਕਦਮ ਰੱਖਿਆ ਨਾ, ਤਾਂ ਤੁਸੀਂ ਇਹ ਸੋਚੋ ਕਿ Waheguru ਦਾ ਸਿਮਰਨ ਸ਼ੁਰੂ ਕਰ ਦਿਓ। ਜਿਹਨੂੰ ਤੁਸੀਂ ਲੈ ਕੇ ਆਏ ਹੋ ਨਾ ਹੋਸਪਿਟਲ, ਉਹ ਵੀ ਠੀਕ ਹੋ ਜਾਏਗਾ ਅਤੇ ਪਰਮਾਤਮਾ ਦਾ ਮਿਹਰ ਵੀ ਉੱਤੇ ਹੋਏਗੀ। ਜੇ ਕਿਸੇ ਦਾ ਆਪਰੇਸ਼ਨ ਚੱਲ ਰਿਹਾ ਹੈ ਤਾਂ ਸੁਖਮਨੀ ਸਾਹਿਬ ਦਾ ਪਾਠ, ਅੱਜ ਕੱਲ੍ਹ ਹਰ ਇੱਕ ਦੇ ਕੋਲ ਫੋਨ ਅਵੇਲੇਬਲ ਹੁੰਦਾ ਹੈ, ਹਰ ਇੱਕ ਦੇ ਕੋਲ ਫੋਨ ਹੁੰਦਾ ਹੈ, ਚਾਹੇ ਉਹ ਜਿੰਨਾ ਮਰਜ਼ੀ ਗਰੀਬ ਕਿਉਂ ਨਾ ਹੋਵੇ, ਹਰੇਕ ਬੰਦਾ ਸੁਣ ਸਕਦਾ ਹੈ, ਕਰ ਸਕਦਾ ਹੈ। ਕਹਿੰਦੇ ਨੇ ਨਾ, ਸਿਮਰਨ ਇਹੋ ਜਿਹੀ ਦਾਤ ਹੈ, ਉਹ ਹਰ ਦੁੱਖਾਂ ਨੂੰ ਮਿਟਾ ਦਿੰਦੀ ਹੈ। ਕਹਿੰਦੇ ਕਿ ਮੈਂ ਨਾ ਇੱਕ ਕਥਾ ਸੁਣੀ YouTube 'ਤੇ, ਕਹਿੰਦੇ ਮੈਂ ਉਂਝ ਹੀ ਸੁਖਮਨੀ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ ਫੋਨ ਦੇ ਵਿੱਚੋਂ। ਆਈ ਸੀ ਯੂ ਦੇ ਕਹਿੰਦੇ ਬਾਹਰ ਮੈਂ ਬੈਠੀ ਸੀ, ਅੱਖਾਂ ਮੇਰੀਆਂ 'ਚ ਹੰਝੂ ਸੀ, ਹੱਥ ਮੇਰੇ ਕੰਬ ਰਹੇ ਸਨ। ਬਹੁਤ ਹੀ ਦੁਖੀ ਹਾਲਤ 'ਚ ਕਹਿੰਦੇ ਮੈਂ ਪਾਠ ਕਰਨਾ ਸ਼ੁਰੂ ਕੀਤਾ। ਘੰਟਾ ਡੇਢ ਘੰਟਾ ਹੋ ਗਿਆ, ਪਾਠ 'ਚ ਧਿਆਨ ਲਾਵਾਂ, ਮਨ ਡੋਲੇ। ਗੁਰੂ 'ਤੇ ਵਿਸ਼ਵਾਸ ਕਰੋ ਅਤੇ ਗੁਰੂ ਤੱਤੀ ਵਾਹ ਨਹੀਂ ਲੱਗਣ ਦੇਗਾ। ਕਹਿੰਦੇ ਕਿ ਮੈਂ ਨਾ ਗੁਟਕਾ ਸਾਹਿਬ ਫੜ ਕੇ ਪਾਠ ਕਰਦੀ ਰਹੀ ਅਤੇ ਪਰਮਾਤਮਾ ਅੱਗੇ ਅਰਜ਼ੋਈ ਕਰਦੀ ਰਹੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੇਰੇ ਮਾਤਾ ਜੀ ਨੂੰ ਠੀਕ ਕਰ ਦਿਓ। ਸੱਚੇ ਪਾਤਸ਼ਾਹ ਜੀ, ਚੁਪਹਿਰਿਆਂ ਦੀ ਇੰਨੀ ਨੌਲੇਜ ਤਾਂ ਹੈ ਨਹੀਂ Waheguru, ਪਰ ਤੁਹਾਡੇ ਦਰ 'ਤੇ ਮੱਥਾ ਟੇਕਣ ਜ਼ਰੂਰ ਆਵਾਂਗੀ। ਕਹਿੰਦੇ ਕਿ ਜਦੋਂ ਅਰਦਾਸ ਬੇਨਤੀ ਕੀਤੀ ਇੱਦਾਂ, ਸੁਖਮਨੀ ਸਾਹਿਬ ਦੇ ਪਾਠ ਹੋ ਰਹੇ ਸਨ ਮਨ 'ਚ ਵੀ, ਫਿਰ ਕਹਿੰਦੇ ਕਿ ਅੱਧੇ ਕੁ ਘੰਟੇ ਬਾਅਦ ਡਾਕਟਰ ਸਾਹਿਬ ਆਏ ਅਤੇ ਉਹਨਾਂ ਨੇ ਕਿਹਾ ਕਿ ਆਪਰੇਸ਼ਨ ਹੋ ਚੁੱਕਿਆ ਹੈ। ਚਲੋ ਮਾਤਾ ਜੀ ਨੂੰ ਬਿਮਾਰੀ ਸੀ, ਆਪਰੇਸ਼ਨ ਕਰਨ ਨਾਲ ਠੀਕ ਹੋ ਸਕਦੀ ਸੀ, ਚਲੋ ਉਹਨਾਂ ਨੇ ਕਰਤਾ, ਆਪਰੇਸ਼ਨ ਠੀਕ ਠਾਕ ਹੋ ਗਿਆ।
ਘੰਟੇ ਕੁ ਡੇਢ ਮਗਰੋਂ ਮਾਤਾ ਜੀ ਨੂੰ ਹੋਸ਼ ਆਈ। ਕਹਿੰਦੇ ਫਿਰ ਮੈਂ ਨਾ ਆਪਣੀ ਮਾਤਾ ਜੀ ਦੇ ਕੋਲ ਸੁਖਮਨੀ ਸਾਹਿਬ ਦਾ ਪਾਠ ਲਗਾ ਕੇ ਫੋਨ ਉਹਨਾਂ ਦੇ ਕੋਲ ਹੀ ਰੱਖਤਾ। ਮਨ 'ਚ ਮੈਂ ਵੀ Waheguru Waheguru ਦਾ ਜਾਪ ਕਰਨ ਲੱਗ ਪਈ। ਮਾਤਾ ਜੀ ਦੀ ਇਹੋ ਜਿਹੀ ਹਾਲਤ ਤਾਂ ਹੈ ਨਹੀਂ ਸੀ ਕਿ ਉਹ ਪਾਠ ਕਰ ਸਕਣ। ਕਹਿੰਦੇ ਮੈਂ ਕਿਹਾ ਚਲੋ ਪਰਮਾਤਮਾ ਦੇ ਬੋਲ ਕੰਨਾਂ 'ਚ ਤਾਂ ਪੈਣਗੇ, ਮਨ ਤ੍ਰਿਪਤ ਹੋਏਗਾ, ਆਤਮਾ ਤ੍ਰਿਪਤ ਹੋਏਗੀ। ਕਹਿੰਦੇ ਮਾਤਾ ਜੀ ਪਾਠ ਸੁਣਦੇ ਰਹੇ ਲਗਾਤਾਰ ਡੇਢ ਘੰਟਾ। ਮਾਤਾ ਜੀ ਨੂੰ ਹੋਸ਼ ਆਈ, Waheguru ਦਾ ਸਿਮਰਨ ਚੱਲ ਰਿਹਾ ਸੀ, ਪਾਠ ਚੱਲ ਰਿਹਾ ਸੀ, ਬਾਹਰ ਬੇਟੀ ਵੀ ਪਾਠ ਕਰ ਰਹੀ ਸੀ। ਅਤੇ ਕਹਿੰਦੇ ਵੀ ਰੱਬ ਦਾ ਸ਼ੁਕਰਾਨਾ ਕੀਤਾ ਕਿ ਮਾਤਾ ਜੀ ਘਾਤਕ ਆਪਰੇਸ਼ਨ ਤੋਂ ਠੀਕ ਹੋ ਗਏ। ਦੇਖੋ ਕਹਿੰਦੇ Waheguru ਜੇ ਆਪਣੀ ਆਈ 'ਤੇ ਆ ਜੇ ਨਾ, ਵੱਡੇ ਵੱਡੇ ਚਮਤਕਾਰ ਹੋ ਜਾਂਦੇ ਨੇ ਲਾਈਫ 'ਚ, ਲਾਈਫ ਚੇਂਜ ਹੋ ਸਕਦੀ ਹੈ। ਇੱਕ ਵੈਸ਼ਿਆ ਨੂੰ ਨਾ ਰੱਬ ਨੇ, ਤੁਸੀਂ ਸੁਣਿਆ ਹੋਏਗਾ ਕਿ ਉਹਨੂੰ ਵੀ ਇੱਕ ਰੱਬ ਦੀ ਭਗਤਣੀ ਬਣਾ ਤਾ ਸੀਗਾ ਅਤੇ ਉਹਦੀ ਭਗਤੀ 'ਚ ਇੰਨੀ ਕੁ ਸ਼ਕਤੀ ਸੀ ਕਿ ਰੱਬ ਖੁਸ਼ ਕਰ ਲਿਆ ਸੀ ਇੱਕ ਵੈਸ਼ਿਆ ਨੇ। ਅਸੀਂ ਤਾਂ ਫੇਰ ਇੱਕ ਇਨਸਾਨ ਹਾਂ, ਅਸੀਂ ਇਨਸਾਨ ਹਾਂ, ਸਾਨੂੰ ਰੱਬ ਨੇ ਬਣਾਇਆ ਹੈ। ਹਰ ਇੱਕ ਦੀ ਵੱਖਰੀ ਵੱਖਰੀ ਸੋਚ ਹੈ, ਪਰ ਸਿਰਫ ਪ੍ਰਭੂ ਦਾ ਜਿਹੜਾ ਸਿਮਰਨ ਹੈ ਨਾ, ਇਹ ਤੋਂ ਉੱਚਾ ਅਤੇ ਇਹ ਤੋਂ ਸੁੱਚਾ ਕੁਝ ਵੀ ਨਹੀਂ ਹੈ। ਜੇ ਦੁਨੀਆ ਦੀ ਦੌਲਤ ਹੈ ਨਾ ਤੁਹਾਡੇ ਤੋਂ, ਅਤੇ ਜੇ ਸਿਮਰਨ ਦੀ ਦਾਤ ਨਹੀਂ ਨਾ ਤੁਹਾਡੇ ਕੋਲ, ਤਾਂ ਸਮਝ ਲਓ ਤੁਸੀਂ ਖਾਲੀ ਹੋ। ਜੇ ਤੁਹਾਡਾ ਮਨ ਬਾਣੀ ਗੁਰਬਾਣੀ ਪੜ੍ਹਨ ਨੂੰ ਆਕਰਸ਼ਿਤ ਹੁੰਦਾ ਹੈ ਨਾ, ਬਾਣੀ ਨਾਲ ਭਰਿਆ ਹੋਇਆ ਹੈ, ਗੁਰਬਾਣੀ ਨਾਲ ਜੁੜੇ ਹੋਏ ਹੋ ਨਾ, ਸਮਝ ਲਓ ਦੁਨੀਆ ਦੀ ਸਭ ਤੋਂ ਅਪਾਰ ਦੌਲਤ ਤੁਹਾਡੇ ਕੋਲ ਹੈ। ਪਰ ਜੇ ਤੁਸੀਂ ਗੁਰਬਾਣੀ ਦੇ ਨਾਲ ਨਹੀਂ ਜੁੜੇ ਤਾਂ ਸਮਝ ਲਓ ਤੁਸੀਂ ਅੰਦਰ ਤੱਕ ਖਾਲੀ ਹੋ। ਖਾਲਸਾ ਜੀ, ਮੈਂ ਸਿਰਫ ਇਹੀ ਬੇਨਤੀ ਕਰਦੀ ਹਾਂ ਕਿ ਕਈਆਂ ਦੇ ਰੋਗ, ਦੁੱਖ, ਤਕਲੀਫ ਦੂਰ ਹੋ ਗਏ ਨੇ, ਕਿਉਂ ਨਾ ਅਸੀਂ ਵੀ ਗੁਰੂ ਦੇ ਚਰਨਾਂ ਨਾਲ ਜੁੜੀਏ। ਗੁਰੂ ਪਿਆਰਿਓ, ਪਾਠ ਕਰਿਆ ਕਰੋ। ਸਵੇਰੇ ਜਿੰਨਾ ਹੋ ਸਕਦਾ ਆਪਣੇ ਆਪ ਨੂੰ ਉਠਾਉਣ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਜਿਹੜੀ ਨੀਂਦਰ ਦਾ ਭੂਤ ਹੈ ਨਾ, ਇਹ ਸਾਰਿਆਂ ਨੂੰ ਦਬਾਉਂਦਾ ਹੈ ਕਿ ਸੋ ਜਾ, ਸੋ ਜਾ, ਸੋ ਜਾ। ਤੁਸੀਂ ਖੁਦ ਚੈੱਕ ਕਰਨਾ ਕਿ ਤੁਸੀਂ ਜਦੋਂ ਚਾਰ ਵਜੇ ਜਾਂ ਪੰਜ ਵਜੇ ਸੌਂਦੇ ਹੋ ਨਾ, ਉਹ ਇੰਨੀ ਗਹਿਰੀ ਨੀਂਦ ਹੁੰਦੀ ਹੈ, ਸੁਨਹਿਰੀ ਨੀਂਦ, ਵੀ ਤੁਸੀਂ ਉਹਦਾ ਆਨੰਦ ਮਾਣਦੇ ਹੋ। ਪਰ ਕਹਿੰਦੇ ਕਿ ਇਹ ਤਾਂ ਕਾਲ ਹੈ ਜੋ ਤੁਹਾਨੂੰ ਸਵਾ ਰਿਹਾ ਹੈ, ਵੀ ਤੁਹਾਡੇ ਕਰਮ ਚੰਗੇ ਨਾ ਕਿਤੇ ਹੋ ਜਾਣ। ਬੁਰੀ ਚੀਜ਼ ਹਮੇਸ਼ਾ ਕਹਿੰਦੇ ਕਿ ਜੇ ਤੁਸੀਂ ਸਵੇਰੇ ਲਗਾਤਾਰ ਉੱਠਣ ਦੀ ਆਦਤ ਪਾ ਲਓ ਨਾ, ਦਸ ਦਿਨ ਉੱਠੋਗੇ ਨਾ, ਤੁਹਾਨੂੰ ਗਿਆਰ੍ਹਵੇਂ ਦਿਨ ਆਪਣੇ ਆਪ ਆ ਜਾਣਾ ਅਹਿਸਾਸ ਕਿ ਹਾਂ ਮੈਂ ਉੱਠਣਾ ਹੈ, ਮੈਂ ਗੁਰਬਾਣੀ ਪੜ੍ਹਨੀ ਹੈ, ਮੈਂ ਪਾਠ ਕਰਨਾ ਹੈ, ਅੱਜ ਮੈਂ ਪਾਠ ਨਹੀਂ ਕੀਤਾ ਹੈ, ਅੱਜ ਮੇਰਾ ਮਨ ਸੁੱਚਾ ਨਹੀਂ ਹੋਇਆ, ਅੱਜ ਮੇਰਾ ਕੰਮ ਵਿੱਚ ਮਨ ਨਹੀਂ ਲੱਗ ਰਿਹਾ। ਅਤੇ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਕਰਿਆ ਕਰੋ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਅੱਗੇ ਅਰਦਾਸ ਕਰਿਆ ਕਰੋ ਕਿ Waheguru ਸਾਨੂੰ ਤੰਦਰੁਸਤੀਆਂ ਬਖਸ਼ੀ। Waheguru ਆਪ ਹੀ ਸਭ ਦਾ ਭਲਾ ਕਰਨਗੇ। ਖਾਲਸਾ ਜੀ, ਹਰਿਮੰਦਰ ਸਾਹਿਬ ਹਰੀ ਦਾ ਮੰਦਰ ਹੈ। ਜੇ ਤੁਸੀਂ ਉਸ ਸਰੋਵਰ ਵਿੱਚ ਨਹਾਉਂਦੇ ਹੋ ਨਾ, ਜਦੋਂ ਸਰੋਵਰ ਵਿੱਚ ਇਸ਼ਨਾਨ ਕਰਦੇ ਹੋ, ਤੇ ਤੁਹਾਡੇ ਕਈ ਪਾਪ ਦੁੱਖ ਕੱਟੇ ਜਾਂਦੇ ਨੇ। ਮੇਰੀ ਇਹੀ ਆਸ਼ਾ ਹੈ ਕਿ ਤੁਸੀਂ ਗੁਰਦੁਆਰਾ ਸਾਹਿਬ ਨਾਲ ਜੁੜੋ, ਬਾਣੀ ਨਾਲ ਜੁੜੋ ਤੇ ਇੱਕ ਵਧੀਆ ਜ਼ਿੰਦਗੀ ਜੀ ਕੇ ਦੁਨੀਆ ਤੋਂ ਜਾਓ, ਕਿਉਂਕਿ ਰੱਬ ਦੇ ਨਾਮ ਬਿਨਾਂ ਕੁਝ ਨਹੀਂ ਜਾਣਾ। ਇਹ ਸਰੀਰ ਮਿੱਟੀ ਹੈ, ਇਹ ਮਿੱਟੀ ਬਣ ਜਾਣਾ ਹੈ, ਇਹ 'ਤੇ ਕੋਈ ਗੁਮਾਨ ਨਹੀਂ ਕਰਨਾ। ਧਨ ਦੌਲਤ ਵੀ ਕਦੇ ਪੈਸੇ ਨੂੰ ਅੱਗ ਲਾ ਕੇ ਵੇਖਿਓ, ਸਵਾਹ। ਸਰੀਰ ਨੂੰ ਅੱਗ ਲਾ ਕੇ ਵੇਖਿਓ, ਸਵਾਹ। ਕੋਈ ਚੀਜ਼ ਇਹੋ ਜਿਹੀ ਨਹੀਂ ਹੈ ਕਿ ਜਿਸ ਦੀ ਮਨਿਆਦ ਹੋਵੇ। ਅਜੇ ਕੱਪੜਾ ਪੁਰਾਣਾ ਹੋ ਜਾਵੇ ਨਾ, ਉਹਨੂੰ ਵੀ ਵੱਟ ਕੇ ਰੱਸੀ ਬਣਾ ਲਈਦੀ ਹੈ, ਪਰ ਜਦੋਂ ਬੰਦਾ ਇੱਕ ਵਾਰ ਆਪਣੇ ਸਰੀਰ ਦੇ ਵਿੱਚੋਂ ਰੂਹ ਨਿਕਲ ਗਈ ਨਾ, ਤਾਂ ਇਹ ਸਰੀਰ ਕਿਸੇ ਕੰਮ ਦਾ ਨਹੀਂ ਹੈ। ਇਹ ਮਿੱਟੀ ਹੈ, ਇਹਨੂੰ ਤਾਂ ਜਾਨਵਰ ਵੀ ਨਹੀਂ ਖਾਂਦੇ। ਇਸ ਕਰਕੇ ਪਰਮਾਤਮਾ ਦੀ ਭਗਤੀ ਨਾਲ ਜੁੜੋ। ਖਾਲਸਾ ਜੀ, ਜਿੰਨਾ ਹੋ ਸਕੇ ਇਸ ਕਥਾ ਨੂੰ ਸ਼ੇਅਰ ਕਰਨਾ ਖਾਲਸਾ ਜੀ, ਤਾਂ ਕਿ ਹਰ ਇੱਕ ਕੋਈ ਜਾਗਰਿਤ ਹੋ ਸਕੇ। Waheguru ਜੀ ਦਾ ਖਾਲਸਾ, Waheguru ਜੀ ਦੀ ਫਤਿਹ।